ਸਾਂਝਾ ਦੁੱਖ ਸੁੱਖ। ਕਹਿੰਦੇ ਮੰਜਿਆਂ 'ਤੇ ਬਹਿੰਦੇ ਸੀ, ਕੋਲੇ ਕੋਲੇ ਰਹਿੰਦੇ ਸੀ। ਸੋਫੇ ਬੈੱਡ ਆ ਗਏ ਨੇ, ਦੂਰੀਆਂ ਵਧਾ ਗਏ ਨੇ। ਛੱਤਾਂ 'ਤੇ ਨਾ ਸੌਂਦੇ ਹੁਣ, ਬਾਤਾਂ ਵੀ ਨਾ ਪਾਉਂਦੇ ਹੁਣ। ਵਿਹੜੇ ਵਿੱਚ ਰੁੱਖ ਸੀ, ਸਾਂਝੇ ਦੁੱਖ ਸੁੱਖ ਸੀ। ਬੂਹਾ ਖੁੱਲ੍ਹਾ ਰਹਿੰਦਾ ਸੀ, ਰਾਹੀ ਵੀ ਆ ਬਹਿੰਦਾ ਸੀ। ਕਾਂ ਵੀ ਕੁਰਲਾਉਂਦੇ ਸੀ, ਪ੍ਰਾਹੁਣੇ ਵੀ ਆਉਂਦੇ ਸੀ। ਰਿਸ਼ਤੇ ਨਿਭਾਉਂਦੇ ਸਾਂ, ਰੁੱਸਦੇ ਮਨਾਉਂਦੇ ਸਾਂ। ਸਿਦਕ ਇੱਕ ਕੋਲ ਸੀ, ਗੂੜ੍ਹਾ ਮੇਲ ਜੋਲ ਸੀ। ਪੈਸਾ ਭਾਵੇਂ ਘੱਟ ਸੀ, ਮੱਥੇ 'ਤੇ ਨਾ ਵੱਟ ਸੀ। ਕੰਧਾਂ ਕੌਲੇ ਕੱਚੇ ਸਨ, ਸਾਕ ਸਾਰੇ ਸੱਚੇ ਸਨ। ਅਸੀਂ ਸਾਰਿਆਂ ਨੇ ਬਹੁਤ ਕੁਝ ਪਾਇਆ ਏ, ਪਰ ਸੱਚੀ ਜਾਣਿਓ ਅਸੀਂ ਬਹੁਤ ਕੁਝ ਗਵਾਇਆ ਏ, ਪਰ ਸੱਚੀ ਜਾਣਿਓ ਬਹੁਤ ਕੁਝ ਗਵਾਇਆ ਹੈ।